ਜਵੰਦਾ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਣਗੇ, ਉਸ ਜਗ੍ਹਾ ਤੇ ਹੀ ਇਸ ਪੂਰੇ ਸਫ਼ਰ ਦੀ ਸਮਾਪਤੀ ਹੋ ਜਾਵੇਗੀ। ਇੱਕ ਲੰਬਾ ਸਫ਼ਰ ਪੂਰੇ ਜੇਕਰ ਕਰੀਅਰ ਦੀ ਗੱਲ ਕੀਤੀ ਜਾਵੇ rajvir jawanda ਦੇ, ਪਰ 35 ਸਾਲ ਦੀ ਉਮਰ ਦੇ ਵਿੱਚ ਜਿੰਨਾ ਉਸਨੇ ਨਾਮ ਚਮਕਾਇਆ, ਜਿੰਨਾ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ, ਕਿਉਂਕਿ ਅੱਜ ਲੋਕ ਇੱਕ ਵੱਡੇ ਕਲਾਕਾਰ ਦੇ ਤੌਰ ਤੇ ਤਾਂ ਯਾਦ ਕਰ ਹੀ ਰਹੇ ਨੇ, ਇੱਕ ਚੰਗੇ ਇਨਸਾਨ ਦੇ ਤੌਰ ਤੇ ਵੀ ਪਿੰਡ ਵਾਸੀ ਜਾਂ ਕਰੀਬੀ ਜਿਹੜੇ ਵੀ ਉਹਨਾਂ ਨੂੰ ਮਿਲੇ, ਜਿਨ੍ਹਾਂ ਨੇ ਵੀ ਕੁਝ ਪਲ ਉਹਨਾਂ ਦੇ ਨਾਲ ਸਾਂਝੇ ਕੀਤੇ, ਉਸ ਲਿਹਾਜ਼ ਦੇ ਨਾਲ ਵੀ ਯਾਦ ਕੀਤਾ ਜਾ ਰਿਹਾ। ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਇੱਕ ਕਾਮਯਾਬ ਇਨਸਾਨ ਦੇ ਨਾਲ ਨਾਲ ਇੱਕ ਤੁਹਾਨੂੰ ਇੱਕ ਵਧੀਆ ਇਨਸਾਨ ਦੇ ਤੌਰ ਤੇ ਵੀ ਜੇਕਰ ਜਾਣਿਆ ਜਾਵੇ, ਕੋਈ ਤੁਹਾਡਾ ਜ਼ਿਕਰ ਕਰੇ। ਤਾਂ ਘਰ ਦੇ ਬਾਹਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਪੁਲਿਸ ਦੀ ਹਲਚਲ ਨਜ਼ਰ ਆ ਰਹੀ ਹੈ, ਵੱਡੀ ਗਿਣਤੀ ਵਿੱਚ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ। ਤਾਂ ਥੋੜ੍ਹੀ ਦੇਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚਣਗੇ, ਅੰਤਿਮ ਸੰਸਕਾਰ ਦੇ ਵਿੱਚ ਸ਼ਾਮਲ ਹੋਣਗੇ। ਇਸ ਨੂੰ ਲੈ ਕੇ ਪੂਰੀ ਹਲਚਲ ਘਰ ਦੇ ਬਾਹਰ ਵੀ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ ਸੀ rajvir jawanda ਦਾ, ਹਸਪੀਟਲ ਦੇ ਵਿੱਚ ਮੋਹਾਲੀ ਫੋਰਟਿਸ 'ਚ ਦਾਖਲ ਸਨ, ਉਸ ਵੇਲੇ ਵੀ ਮੁੱਖ ਮੰਤਰੀ ਮਾਨ ਉੱਥੇ ਉਹਨਾਂ ਦਾ ਹਾਲ ਜਾਣਨ ਦੇ ਲਈ ਪਹੁੰਚੇ ਸਨ, ਪਰਿਵਾਰਕ ਮੈਂਬਰਾਂ ਦੇ ਨਾਲ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ। ਤਾਂ ਅੱਜ ਅੰਤਿਮ ਸੰਸਕਾਰ ਦੇ ਵਿੱਚ ਹੀ ਮੁੱਖ ਮੰਤਰੀ ਮਾਨ ਸ਼ਾਮਲ ਹੋਣਗੇ, ਕਿਉਂਕਿ ਮੁੱਖ ਮੰਤਰੀ ਮਾਨ ਜਿੱਥੇ ਇੱਕ ਸੂਬੇ ਦੇ ਸੀਐਮ ਨੇ, ਉੱਥੇ ਇੱਕ ਕਲਾਕਾਰ ਦੇ ਤੌਰ ਤੇ ਵੀ ਉਹਨਾਂ ਨੇ ਇੱਕ ਆਪਣਾ ਨਾਮ ਬਣਾਇਆ। ਇੱਕ ਕਲਾਕਾਰ ਦੇ ਤੌਰ ਤੇ ਵੀ ਮੁੱਖ ਮੰਤਰੀ ਮਾਨ ਦੀ rajvir jawanda ਦੇ ਨਾਲ ਕਲਾ ਦੇ ਖੇਤਰ ਨਾਲ ਜੁੜੇ ਲੋਕਾਂ ਦੇ ਨਾਲ ਸਾਂਝ ਹੈ। ਅੱਜ ਅੰਤਿਮ ਸੰਸਕਾਰ ਦੇ ਵਿੱਚ ਮੁੱਖ ਮੰਤਰੀ ਮਾਨ ਸ਼ਾਮਲ ਹੋਣਗੇ। rajvir jawanda ਦੇ ਘਰ ਦੇ ਬਾਹਰੋਂ ਮੇਰੇ ਸਹਿਯੋਗੀ ਲਗਾਤਾਰ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਹਲਚਲ ਘਰ ਦੇ ਬਾਹਰ ਨਜ਼ਰ ਆ ਰਹੀ ਹੈ, ਪੁਲਿਸ ਦੀ ਵੀ ਤੈਨਾਤੀ ਕਰ ਦਿੱਤੀ ਗਈ ਹੈ। ਇਹ ਕਿਹਾ ਜਾ ਸਕਦਾ ਕਿ ਥੋੜ੍ਹੀ ਦੇਰ ਦੇ ਵਿੱਚ ਮੁੱਖ ਮੰਤਰੀ ਮਾਨ ਇੱਥੇ ਪਹੁੰਚਣਗੇ?
ਜੀ ਬਿਲਕੁਲ, ਦੇਖੋ ਸੀਐਮ ਸਿਕਿਉਰਿਟੀ ਵੀ ਪਹੁੰਚੀ ਹੋਈ ਹੈ ਔਰ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿਉਂਕਿ 11 ਵਜੇ ਦਾ ਸਮਾਂ ਦਿੱਤਾ ਗਿਆ ਸੀ ਸੰਸਕਾਰ ਦਾ, ਜਿਹੜਾ ਕਿ ਥੋੜਾ ਜਿਹਾ ਲੇਟ ਹੋਏਗਾ ਕਿਉਂਕਿ ਕਾਫੀ ਇਕੱਠ ਹੈ। ਔਰ ਬੱਬੂ ਮਾਨ ਕੁਝ ਦੇਰ ਪਹਿਲਾਂ ਜਿਹੜੇ ਸਿੰਗਰ ਨੇ ਉਹ ਪਹੁੰਚੇ ਨੇ, ਅੰਦਰ ਗਏ ਨੇ ਘਰ ਦੇ, ਔਰ ਜਸ ਬਾਜਵਾ, ਹਰਚੀਮਾ ਹੋਣੀ ਔਰ ਸਾਰੇ ਇੰਤਜ਼ਾਮ ਹੈ ਪਰਿਵਾਰ ਦੇ ਨਾਲ ਮਿਲ ਕੇ ਦੇਖ ਰਹੇ ਨੇ। ਤਾਂ ਕਿਉਂਕਿ ਪੰਜਾਬੀ ਗਾਇਕ ਨੇ ਜਿਹੜੇ ਪੰਜਾਬੀ ਇੰਡਸਟਰੀ ਨਾਲ ਜੁੜੇ ਹੋਏ ਲੋਕ ਨੇ, ਉਹ ਕਾਫੀ ਸੰਖਿਆ ਵਿੱਚ ਇੱਥੇ ਮੌਜੂਦ ਵੀ ਨੇ। ਉਹਨਾਂ ਦੇ ਜਿਹੜੇ ਨਾਲ ਕੰਮ ਕਰਦੇ ਸੀ, ਚਾਹੇ ਮਿਊਜ਼ੀਸ਼ੀਅਨ ਹੋਣ, ਐਂਕਰ ਹੋਣ, ਉਹ ਵੀ ਸਾਰੇ ਇੱਥੇ ਮੌਜੂਦ ਨੇ। ਤੇ ਪਾਰਥਿਵ ਦੇਹ ਨੂੰ ਨਾਲ ਜਿੱਥੇ ਟੈਂਟ ਲਾਇਆ ਗਿਆ ਉੱਥੇ ਰੱਖਿਆ ਜਾਏਗਾ। ਤਾਂ ਉਹ ਇੰਤਜ਼ਾਰ ਹੈ ਕਿ ਕਿੰਨੀ ਦੇਰ ਵਿੱਚ ਪਾਰਥਿਵ ਦੇਹ ਘਰ ਤੋਂ ਜਿਹੜੇ ਹੈਗੀ ਹੈ ਉਹ ਨਾਲ ਵਾਲੇ ਜਗ੍ਹਾ ਜਿਹੜੀ ਥਾਂ ਹੈ ਉੱਥੇ ਲਿਆਈ ਜਾਏਗੀ ਔਰ ਸ਼ਾਇਦ ਕੁਛ ਹੀ ਦੇਰ ਬਾਅਦ ਦੱਸ ਦਈਏ ਕਿ ਉੱਥੋਂ ਪਾਰਥਿਵ ਦੇਹ ਰੱਖੀ ਜਾਏਗੀ। ਤਾਂ ਸੀਐਮ ਮਾਨ ਵੀ ਪਹੁੰਚਣਗੇ ਕਿਉਂਕਿ 11 ਵਜੇ ਦਾ ਸਮਾਂ ਸੰਸਕਾਰ ਦਾ ਸੀ, ਲੇਕਿਨ ਥੋੜਾ ਜਿਹਾ ਡਿਲੇ ਜ਼ਰੂਰ ਲੱਗਦਾ ਕਿ ਹੋਏਗਾ ਕਿਉਂਕਿ ਆਲਰੇਡੀ 11 ਵੱਜਣ 'ਚ ਕੁਛ ਹੀ ਮਿੰਟ ਬਾਕੀ ਨੇ, 15 ਕੁ ਮਿੰਟ ਦੀ 15-20 ਮਿੰਟ ਦਾ ਹੀ ਰਹਿ ਗਿਆ ਸਮਾਂ। ਲੇਕਿਨ ਪਾਰਥਿਵ ਦੇਹ ਹੁਣ ਘਰ ਤੋਂ ਜਦੋਂ ਲੈ ਕੇ ਨਾਲ ਵਾਲੇ ਥਾਂ ਜਿੱਥੇ ਰੱਖੀ ਗਈ ਉੱਥੇ ਰੱਖੀ ਜਾਏਗੀ, ਉਸ ਤੋਂ ਬਾਅਦ ਅੱਗੇ ਸੰਸਕਾਰ ਜਿਹੜਾ ਹੈਗਾ ਉਹ ਕੀਤਾ ਜਾਏਗਾ। ਤਾਂ ਇੰਤਜ਼ਾਰ ਹੈ ਕਿ ਘਰ ਤੋਂ ਹੀ, ਕਿਉਂਕਿ ਹਾਲੇ ਬਹੁਤ ਭੀੜ ਨੇ ਜਿਹੜੀ ਮੈਨੇਜ ਕਰਨੀ ਪਈ ਹੈ, ਉਹਨੂੰ ਹੈਂਡਲ ਕਰਨਾ ਪਿਆ, ਚਾਹੇ ਪੁਲਿਸ ਪ੍ਰਸ਼ਾਸਨ ਹੋਏ, ਚਾਹੇ ਪਿੰਡ ਵਾਸੀ ਹੋਣ। ਇਹ ਮੇਨ ਗੇਟ ਦੀ ਤਸਵੀਰਾਂ ਨੇ ਜਿੱਥੇ ਹੁਣ ਪੂਰੀ ਪੁਲਿਸ ਨੇ, ਲੋਕਲ ਪੁਲਿਸ ਨੇ ਆਪਣੇ ਅੰਡਰ ਘਰ ਨੂੰ ਲਿਆ ਹੈ ਮੇਨ ਗੇਟ ਤੇ, ਤਾਂ ਕਿ ਕੋਈ ਭੀੜ ਅੰਦਰ ਕੋਈ ਜਿਹੜੇ ਅੰਤਿਮ ਦਰਸ਼ਨ ਕਰਨ ਜਾ ਰਹੇ ਨੇ ਉਹਨਾਂ ਨੂੰ ਨਾਲ ਕਿਹਾ ਕਿ ਤੁਸੀਂ ਨਾਲ ਵਾਲੇ ਉੱਥੇ ਚਲੇ ਜਾਓ, ਉੱਥੇ ਅੰਤਿਮ ਦਰਸ਼ਨ ਕਰਨੇ ਆ। ਤਾਂ ਹੁਣ ਕੁਝ ਦੇਰ ਬਾਅਦ ਸ਼ਾਇਦ ਪਾਰਥਿਵ ਦੇਹ ਇੱਥੋਂ ਘਰੋਂ ਲੈ ਕੇ ਨਾਲ ਵਾਲੀ ਥਾਂ ਤੇ ਰੱਖੀ ਜਾਏਗੀ। ਜੀ
ਹਮੇਸ਼ਾ ਇਸ ਤੋਂ ਇਲਾਵਾ ਜੇਕਰ ਹੋਰ ਸਿਆਸੀ ਪਾਰਟੀਆਂ ਦੇ ਆਗੂਆਂ ਦੀ ਗੱਲ ਕਰੀਏ, ਹੋਰ ਵੀ ਕੋਈ ਸਿਆਸਤਦਾਨ ਇਸ ਵੇਲੇ ਪਹੁੰਚਿਆ rajvir jawanda ਦੇ ਘਰ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਦੇਣ ਦੇ ਲਈ?
ਨਹੀਂ, ਦੇਖੋ, ਹਾਲੇ ਤੱਕ ਕੋਈ ਰਾਜਨੀਤਿਕ ਹਸਤੀ ਸਾਨੂੰ ਨਜ਼ਰ ਨਹੀਂ ਆਈ ਇੱਥੇ, ਕਿਉਂਕਿ ਕਲਾਕਾਰ ਜਗਤ ਦੇ ਹੀ ਲੋਕ ਜ਼ਿਆਦਾਤਰ ਨਜ਼ਰ ਆਏ ਨੇ ਜਾਂ ਪਿੰਡ ਵਾਲੇ ਨੇ, ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ, ਇਸ ਪਿੰਡ ਦੇ ਨੇ, ਔਰ ਲੇਕਿਨ ਰਾਜਨੀਤਿਕ ਹਸਤੀ ਹਾਲੇ ਤੱਕ ਕੋਈ ਨਜ਼ਰ ਨਹੀਂ ਆਈ। ਹਾਂ, ਗਾਇਕ, ਕਲਾਕਾਰ, ਉਹਨਾਂ ਦੇ ਸਾਥੀ ਮਿਊਜ਼ੀਸ਼ੀਅਨ, ਉਹ ਸਾਰੇ ਕਾਫੀ ਤਾਦਾਦ ਵਿੱਚ ਇੱਥੇ ਪਹੁੰਚੇ ਹੋਏ ਨੇ। ਤਾਂ ਫਿਲਹਾਲ ਸੀਐਮ ਭਗਵੰਤ ਮਾਨ ਦਾ ਜਿਹੜਾ ਆਉਣ ਦਾ ਪ੍ਰੋਗਰਾਮ ਹੈ, ਉਹੀ ਦੱਸਿਆ ਗਿਆ ਕਿ ਉਹਨਾਂ ਨੇ ਇੱਥੇ ਆਉਣਾ ਹੈ। ਤਾਂ ਫਿਲਹਾਲ ਕੋਈ ਉਸ ਤੋਂ ਇਲਾਵਾ ਕੋਈ ਰਾਜਨੀਤਿਕ ਹਸਤੀ ਕੋਈ ਇੱਥੇ ਨਜ਼ਰ ਹਾਲੇ ਤੱਕ ਨਹੀਂ ਆਈ। ਸਿੰਗਰ ਬੱਬੂ ਮਾਨ ਜਿਹੜੇ ਨੇ ਉਹ ਜ਼ਰੂਰ ਪਹੁੰਚੇ ਨੇ ਕੁਝ ਮਿੰਟ ਪਹਿਲਾਂ।
ਉਮੇਸ਼, ਫਿਲਹਾਲ ਇਹੀ ਜਾਣਕਾਰੀ ਹੈ ਕਿ ਪਹਿਲਾਂ ਅੰਤਿਮ ਦਰਸ਼ਨਾਂ ਦੇ ਲਈ ਮ੍ਰਿਤਕ ਦੇਹ ਰੱਖੀ ਜਾਵੇਗੀ, ਉਸ ਤੋਂ ਬਾਅਦ 'ਚ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਜੀ ਬਿਲਕੁਲ, ਜਿਹੜੇ ਅਸੀਂ ਘਰ ਦੀ ਤਸਵੀਰਾਂ ਦਿਖਾ ਰਹੇ ਨੇ rajvir jawanda ਉਹਨਾਂ ਦੀ, ਇੱਥੋਂ ਪਾਰਥਿਵ ਦੇਹ ਕਿਉਂਕਿ ਰੱਖੀ ਸਾਹਮਣੇ ਜਿਹੜਾ ਗੇਟ ਸ਼ੀਸ਼ੇ ਵਾਲਾ ਕਮਰਾ ਨਜ਼ਰ ਆ ਰਿਹਾ ਉੱਥੇ ਰੱਖੀ ਗਈ ਹੈ ਫਿਲਹਾਲ। ਤੇ ਉਸ ਤੋਂ ਬਾਅਦ ਇੱਥੋਂ ਪਾਰਥਿਵ ਦੇ ਨਾਲ ਵਾਲੇ ਜਿੱਥੇ ਟੈਂਟ ਲਾਇਆ ਗਿਆ, ਬਿਲਕੁਲ ਨਾਲ ਦਾ ਇੱਕ ਪਲਾਟ ਹੈ, ਖਾਲੀ ਜਗ੍ਹਾ, ਉੱਥੇ ਟੈਂਟ ਲਾਇਆ ਗਿਆ, ਉੱਥੇ ਪਾਰਥਿਵ ਦੇ ਅੰਤਿਮ ਦਰਸ਼ਨ ਲਈ ਰੱਖੀ ਜਾਏਗੀ। ਇਸ ਕਰਕੇ ਲੋਕਾਂ ਨੂੰ ਵੀ ਲਗਾਤਾਰ ਇਹੀ ਕਿਹਾ ਜਾ ਰਿਹਾ ਕਿ ਉਹ ਜਿਹੜੀ ਪਾਰਥਿਵ ਦੇ ਦਰਸ਼ਨ ਕਰਨ ਉੱਥੇ ਜਾਣ। ਤਾਂ ਇੱਕ ਜਿਹੜੀ ਰੀਤ ਹੈ ਉਹ ਵੀ ਇੱਥੇ ਲਿਆਈ ਗਈ ਹੈ, ਤਾਂ ਉਹ ਵੀ ਇੱਥੇ ਅਰਪਿਤ ਕੀਤੀ ਜਾਏਗੀ ਰੀਤ। ਇਹ ਦੇਖੋ ਤੁਸੀਂ ਤਸਵੀਰਾਂ 'ਚ, ਇਹ ਜਿਹੜੀ ਰੀਤ ਹੈ ਇੱਥੇ ਮੰਗਾਈ ਗਈ ਹੈ। ਤੇ ਇਹ ਜਿਹੜੀ ਤਸਵੀਰਾਂ ਤੁਸੀਂ ਦੇਖੋ ਰੀਤ ਦੀ, ਫੁੱਲਾਂ ਦੇ ਹਾਰ ਨੇ, ਅੰਤਿਮ ਵਿਦਾਈ ਜਿਹੜੀ ਦੇਣੀ ਹੁੰਦੀ ਹੈ ਉਹ ਹਾਰ ਚੜਾ ਕੇ ਜਿਹੜੀ ਹੈ ਆਪਣੇ ਪ੍ਰਿਆ ਕਲਾਕਾਰ ਨੂੰ, ਆਪਣੇ ਉਸ ਨੌਜਵਾਨ ਨੂੰ ਉਹ ਦਿੱਤੀ ਜਾਏਗੀ। ਤਾਂ ਇੰਤਜ਼ਾਰ ਹੈ ਕਿ ਪਾਰਥਿਵ ਦੇਹ ਘਰ ਤੋਂ ਜਦੋਂ ਚੱਲੇ ਨਾਲ ਵਾਲੇ ਟੈਂਟ ਵਿੱਚ ਰੱਖੀ ਜਾਏਗੀ ਉੱਥੇ, ਉਸ ਤੋਂ ਬਾਅਦ ਫਿਰ ਅੰਤਿਮ ਸੰਸਕਾਰ ਲਈ ਲੈ ਜਾਇਆ ਜਾਏਗਾ। ਜੀ
ਉਮੇਸ਼, ਜੋ ਗਰਾਊਂਡ ਹੈ ਜਿੱਥੇ ਅੰਤਿਮ ਸੰਸਕਾਰ ਕੀਤਾ ਜਾਣਾ, ਇਸ ਘਰ ਤੋਂ ਉਸ ਜਗ੍ਹਾ ਦੀ ਕਿੰਨੀ ਕੁ ਦੂਰੀ ਹੈ?
ਜੀ, ਫਿਲਹਾਲ ਦੇਖੋ ਇੰਤਜ਼ਾਮ 'ਚ ਕਿਉਂਕਿ ਭੀੜ ਜ਼ਿਆਦਾ ਹੋ ਗਈ ਹੈ, ਤਾਂ ਪਿੰਡ ਵਾਲੇ ਵੀ ਇਹੀ ਕਹਿ ਰਹੇ ਨੇ ਕਿ ਰਸਤਾ ਜਿਹੜਾ ਹੈਗਾ ਉਹ ਚੱਲਦਾ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਆਉਣ ਜਾਣ 'ਚ ਕੋਈ ਪਰੇਸ਼ਾਨੀ ਵੀ ਨਾ ਹੋਵੇ, ਤਾਂ ਕਿਉਂਕਿ ਲੋਕ ਹੀ ਕਾਫੀ ਕਾਫੀ ਤਾਦਾਦ ਵਿੱਚ ਲੋਕ ਪਹੁੰਚ ਰਹੇ ਨੇ।